ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖਾਲਸਾ। ਗੁਰੂ ਪਿਆਰਿਓ, ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੁਝ ਦਿਨ ਪਹਿਲੇ ਕੁਝ ਬੇਵਕੂਫ ਸ਼ਰਾਰਤੀ ਅਨਸਰਾਂ ਵੱਲੋਂ ਸ਼੍ਰੀ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਤੇ ਉਹਨਾਂ ਦੇ ਇੱਕ ਦੋ ਬੰਦੇ ਦੀ ਵੀਡੀਓ ਵੀ ਵੇਖਣ ਨੂੰ ਮਿਲੀ। ਉਹ ਆਖ ਰਹੇ ਸੀ ਨਿਸ਼ਾਨ ਸਾਹਿਬ ਬੜਾ ਡੂੰਘਾ ਸੀ, ਇਸ ਕਰਕੇ ਸਾਨੂੰ ਟਰੈਕਟਰ ਮਾਰ ਕੇ ਢੋਣਾ ਪਿਆ। ਭਾਈ, ਜੇਕਰ ਤੁਸੀਂ ਸਿੱਖ ਹੁੰਦੇ ਤੇ ਤੁਹਾਡੇ ਦਿਲ 'ਚ ਗੁਰੂ ਦੇ ਨਿਸ਼ਾਨਾਂ ਪ੍ਰਤੀ ਸਤਿਕਾਰ ਹੁੰਦਾ ਤੇ ਤੁਸੀਂ ਨਿਸ਼ਾਨ ਸਾਹਿਬ ਦਾ ਪਸ਼ਾਕਾ ਤੇ ਖੰਡਾ ਲਾਹ ਕੇ ਸਾਈਡ ਤੇ ਰੱਖਦੇ, ਫਿਰ ਜਿਹੜਾ ਉਹ ਖਾਲੀ ਖੋਲ ਵੱਜਦਾ ਜਿਸ ਤਰੀਕੇ ਨਾਲ ਮਰਜ਼ੀ ਲਾਹ ਲੈਂਦੇ। ਪਰ ਇਹ ਕੁਝ ਕੁ ਲੋਕ ਬੇਵਕੂਫ ਆ ਤੇ ਜਿਨ੍ਹਾਂ ਨੂੰ ਨੱਥ ਵੀ ਪਾਈ ਗਈ ਆ। ਗੁਰੂ ਪਿਆਰਿਓ, ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਆ, ਬਹੁਤ ਜ਼ਿਆਦਾ ਜਿੱਥੇ ਖੁਸ਼ੀ ਦੀ ਗੱਲ ਆ ਉੱਥੇ ਇੱਕ ਨਿਰਾਸ਼ਾ ਭਰੀ ਗੱਲ ਵੀ ਆ। ਗੁਰੂ ਪਿਆਰਿਓ, ਨਿਰਾਸ਼ਾ ਭਰੀ ਗੱਲ ਦੀ ਗੁਰੂ ਪਿਆਰਿਓ ਗੱਲ ਕਰ ਦਿੰਨੇ ਆ ਕਿ ਭਾਰਤ ਵਿੱਚ, ਵਿਸ਼ਵ ਵਿੱਚ ਗੁਰੂ ਪਿਆਰਿਓ, ਵਰਲਡ ਲੈਵਲ ਤੇ ਬਹੁਤ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਗੁਰੂ ਪਿਆਰਿਓ, ਬਹੁਤ ਸਾਰੇ ਦਲ ਪੰਥ ਆ, ਗੁਰੂਆਂ ਦੇ ਸ਼ਹੀਦਾਂ ਦੇ ਨਾਮ ਤੇ ਬਹੁਤ ਸਾਰੇ ਦਲ ਪੰਥ ਆ, ਪਰ ਕੋਈ ਵੀ ਨਹੀਂ ਗੁਰੂ ਪਿਆਰਿਓ ਬੋਲਿਆ, ਕੋਈ ਵੀ ਨਹੀਂ ਬੋਲਿਆ। ਜਦੋਂ ਕੋਈ ਇੱਦਾਂ ਦੀ ਘਟਨਾ ਵਾਪਰਦੀ ਆ, ਜਦੋਂ ਵੀ ਕਿਤੇ ਗਰੀਬ ਤੇ, ਕਿਤੇ ਮਜ਼ਦੂਰ ਤੇ, ਕਿਸੇ ਨਿਮਾਣੇ ਸਿੱਖ ਤੇ ਜ਼ੁਲਮ ਹੁੰਦਾ ਆ, ਉਸ ਵੇਲੇ ਗੁਰੂ ਪਿਆਰਿਓ ਸਿਰਫ ਤੋਂ ਸਿਰਫ ਦਸ਼ਮੇਸ਼ ਤਰਨਾ ਦਲ ਦੇ ਮੁਖੀ ਸਿੰਘ ਸਾਹਿਬ ਸਤਿਕਾਰਯੋਗ ਮਹਾਂਪੁਰਖ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਿੰਘ ਸਾਹਿਬ ਹਾਜ਼ਰ ਹੁੰਦੇ ਆ, ਉਹਨਾਂ ਦੀਆਂ ਫੌਜਾਂ ਹਾਜ਼ਰ ਹੁੰਦੀਆਂ ਆ। ਤੇ ਇਸ ਵੇਲੇ ਮੈਂ ਆਪਣੇ ਸਾਰੇ ਮਜ਼੍ਹਬੀ ਸਿੱਖ ਵੀਰਾਂ ਨੂੰ, ਹਰੇਕ ਸਿੱਖ ਨੂੰ ਮੈਂ ਬੇਨਤੀ ਕਰਦਾ ਹਾਂ ਗੁਰੂ ਪਿਆਰਿਓ ਕਿ ਇਸ ਵੇਲੇ ਜੇਕਰ ਕੋਈ ਗਰੀਬਾਂ ਦੇ, ਮਜ਼ਦੂਰਾਂ ਦੇ ਹੱਕ ਵਿੱਚ ਨਿੱਤਰਦਾ ਪਿਆ ਆ ਤੇ ਉਹ ਸਨ ਸਾਡੇ ਬਾਬਾ ਮੇਜਰ ਸਿੰਘ ਸੋਢੀ ਮਹਾਂਪੁਰਖ। ਤੇ ਸਾਨੂੰ ਗੁਰੂ ਪਿਆਰਿਓ ਜੇਕਰ ਸਾਡੇ ਹੱਕਾਂ ਲਈ ਕੋਈ ਜਥੇਦਾਰ, ਕੋਈ ਜੰਗੀ ਜਰਨੈਲ ਬੋਲਦਾ ਪਿਆ ਆ, ਸਾਡੇ ਹੱਕ 'ਚ ਖੜਦਾ ਪਿਆ ਆ, ਤੇ ਸਾਡਾ ਵੀ ਗੁਰੂ ਪਿਆਰਿਓ ਫਰਜ਼ ਬਣਦਾ ਆ ਕਿ ਆਪਾਂ ਬਾਬਾ ਜੀ ਦੇ ਨਾਲ ਵੱਧ ਤੋਂ ਵੱਧ ਜੁੜੀਏ, ਵੱਧ ਤੋਂ ਵੱਧ ਬਾਬਾ ਜੀ ਦੇ ਪੜਾਅ ਤੇ ਜਾ ਕੇ ਬਾਬਾ ਜੀ ਪਾਸੋਂ ਅੰਮ੍ਰਿਤ ਪਾਨ ਕਰੀਏ, ਵੱਧ ਤੋਂ ਵੱਧ ਜਾ ਕੇ ਗੁਰੂ ਪਿਆਰਿਓ ਬਾਬਾ ਜੀ ਸੰਗਰਾਂਦ ਦੇ ਦਿਨ ਲਾਇਸੈਂਸ ਬਣਾਉਂਦੇ ਆ, ਉੱਥੇ ਜਾ ਕੇ ਆਪਾਂ ਲਾਇਸੈਂਸ ਬਣਾਈਏ, ਸ਼ਸਤਰਧਾਰੀ ਹੋਈਏ, ਬਾਬਾ ਜੀ ਦੀ ਫੌਜ ਵਿੱਚ ਵਾਧਾ ਕਰੀਏ ਗੁਰੂ ਪਿਆਰਿਓ। ਕਿਉਂਕਿ ਜਦੋਂ ਵੀ ਗੁਰੂ ਪਿਆਰਿਓ ਕਿਸੇ ਗਰੀਬ ਤੇ ਜ਼ੁਲਮ ਹੁੰਦਾ ਆ, ਜਦੋਂ ਕਿਸੇ ਨਾਲ ਵਿਤਕਰਾ ਹੁੰਦਾ ਆ, ਉਦੋਂ ਕੋਈ ਦਲ ਪੰਥ ਨਹੀਂ ਬੋਲਦਾ। ਸਿਰਫ ਇੱਕੋ ਇੱਕ ਦਲ ਪੰਥ ਆ, ਇੱਕੋ ਇੱਕ ਜੰਗੀ ਜਰਨੈਲ ਆ, ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ। ਤੇ ਗੁਰੂ ਪਿਆਰਿਓ ਇੱਕ ਬਾਬਾ ਜੀ ਨੇ ਇੱਕ ਚਪੇੜ ਮਾਰੀ ਆ ਉਹਨਾਂ ਲੋਕਾਂ ਦੇ ਮੂੰਹ ਤੇ ਜਿਹੜੇ ਲੋਕ ਇੰਨੀ ਗੱਲ ਆਖਦੇ ਵੀ ਨਿਹੰਗ ਸਿੰਘ ਕੁਝ ਕਰਦੇ ਨਹੀਂ ਆ।
ਆਇਆ ਅਸਲੀ ਨਿਹੰਗ ਸਿੰਘ, ਮਜ਼ਬੀ ਸਿੱਖ ਰੰਗਰੇਟੇ, ਗੁਰੂ ਕੇ ਬੇਟੇ, ਜਿਹੜੇ ਗਰੀਬ ਸਿੱਖਾਂ ਤੇ ਹੁੰਦੇ ਜ਼ੁਲਮ ਨੂੰ ਬਰਦਾਸ਼ਤ ਨਹੀਂ ਕਰ ਸਕਦੇ, ਜਿਹੜੇ ਆਪ ਜਾ ਕੇ ਜੰਗੀ ਜਰਨੈਲ ਮੋਰਚੇ ਲਾਉਂਦੇ ਆ ਤੇ ਮੋਰਚਿਆਂ ਨੂੰ ਫਤਿਹ ਕਰਦੇ ਆ। ਗੁਰੂ ਪਿਆਰਿਓ, ਤੇ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਆ ਜਿਹੜੇ ਸਿਰਫ ਰੌਲਾ ਪਾਉਣ ਜੋਗੇ ਆ, ਜਿਹੜੇ ਸਿਰਫ ਇੰਨੀ ਗੱਲ ਆਖਦੇ ਆ ਵੀ ਨਿਹੰਗ ਸਿੰਘ ਕੁਝ ਨਹੀਂ ਕਰਦੇ। ਤੇ ਮੈਂ ਹੁਣ ਉਹਨਾਂ ਲੋਕਾਂ ਨੂੰ ਕਹਿਣਾ ਆ ਵੀ ਜੇਕਰ ਸਾਡੇ ਬਾਬਾ ਜੀ ਜੰਗੀ ਜਰਨੈਲ ਬਾਬਾ ਮੇਜਰ ਸਿੰਘ ਜੀ ਸੋਢੀ ਗਰੀਬਾਂ ਦੇ, ਮਜ਼ਦੂਰਾਂ ਦੇ, ਸਿੱਖਾਂ ਦੇ ਹੱਕ 'ਚ ਆਉਂਦੇ ਆ, ਤੇ ਤੁਸੀਂ ਵੀ ਹੁਣ ਬਾਬਾ ਜੀ ਦੇ ਹੱਕ 'ਚ ਖੜੋ। ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ, ਪੂਰੇ ਸਿੱਖ ਪੰਥ ਨੂੰ ਚਰਨਾਂ 'ਚ ਬੇਨਤੀ ਕਰਦਾ ਆ ਕਿ ਬਾਬਾ ਜੀ ਨਾਲ ਵੱਧ ਤੋਂ ਵੱਧ ਜੁੜੋ। ਆਪਾਂ ਗੁਰੂ ਪਿਆਰਿਓ ਬਾਬਾ ਜੀ ਤੋਂ ਤਨ ਮਨ ਧਨ ਵਾਰ ਦੇਣਾ, ਕਿਉਂਕਿ ਸਾਡਾ ਇਹ ਵੇਲੇ ਇੱਕੋ ਇੱਕ ਜਰਨੈਲ ਆ, ਕੌਮੀ ਜਰਨੈਲ ਆ, ਜੰਗੀ ਜਰਨੈਲ ਆ, ਬਾਬਾ ਮੇਜਰ ਸਿੰਘ ਸੋਢੀ। ਜਿਹੜੀਆਂ ਡੇਰੇ ਦੀਆਂ ਗੁਰੂ ਪਿਆਰਿਓ ਭੇਡਾਂ ਸਿਰਫ ਮਿਹਣਿਆਂ ਜੋਗੀਆਂ, ਜਨਾਨੀਆਂ ਵਾਂਗੂ ਮਿਹਣੇ ਮਾਰਦੇ ਵੀ ਸਾਨੂੰ ਤੇ ਵਿਤਕਰਾ ਹੋ ਗਿਆ, ਅਸੀਂ ਕੀ ਕਰੀਏ, ਸਿੱਖੀ ਛੱਡਤੀ। ਆਹ ਵੇਖ ਲਓ ਯੋਧਿਆਂ ਦੇ ਕੰਮ। ਅਸੀਂ ਨਹੀਂ ਸਿੱਖੀ ਛੱਡਦੇ, ਅਸੀਂ ਉਹਨਾਂ ਨੂੰ ਭਜਾਵਾਂਗੇ ਜਿਹੜਾ ਸਾਡੇ ਨਾਲ ਵਿਤਕਰਾ ਕਰੂਗਾ, ਜਿਹੜਾ ਸਾਡੇ ਗੁਰੂਆਂ ਦੇ ਨਿਸ਼ਾਨਾਂ ਦੀ ਬੇਅਦਬੀ ਕਰੇਗਾ, ਅਸੀਂ ਉਹਦੇ ਖਿਲਾਫ ਖੜਾਂਗੇ। ਤੇ ਜਿਹੜਾ ਜਰਨੈਲ ਸਾਡੇ ਹੱਕਾਂ ਪ੍ਰਤੀ ਬੋਲੇਗਾ, ਸਿੱਖ ਕੌਮ ਨੂੰ ਜਗਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰੇਗਾ, ਆਪਾਂ ਉਹਦੇ ਹੱਕ 'ਚ ਆ, ਆਪਾਂ ਉਹਨਾਂ ਦੇ ਨਾਲ ਆ। ਇਸ ਕਰਕੇ ਗੁਰੂ ਪਿਆਰਿਓ, ਤੁਹਾਡੀ ਹੋਰ ਕਿਸੇ ਨੇ ਆਵਾਜ਼ ਨਹੀਂ ਚੁੱਕਣੀ, ਤੁਹਾਡੇ ਹੱਕ 'ਚ ਹੋਰ ਕਿਸੇ ਨੇ ਨਹੀਂ ਬੋਲਣਾ। ਜੇਕਰ ਕੋਈ ਬੋਲਦਾ ਪਿਆ ਆ ਤਾਂ ਤੁਸੀਂ ਉਹਦੇ ਹੱਕ 'ਚ ਖੜੋ। ਗੁਰੂ ਪਿਆਰਿਓ, ਜਿੰਨਾ ਹੋ ਸਕਦਾ ਆ, ਜਿੰਨਾ ਹੋ ਸਕਦਾ ਆ, ਆ ਡੇਰੇ ਦੀਆਂ ਭੇਡਾਂ ਬਣਨੀਆਂ ਬੰਦ ਕਰ ਦਿਓ। ਡੇਰੇ ਦੀਆਂ ਭੇਡਾਂ ਬਣ ਕੇ ਗੁਰੂ ਪਿਆਰਿਓ ਤੁਸੀਂ ਛਿੱਤਰ ਹੀ ਖਾਓਗੇ ਚਾਰੇ ਪਾਸੇ, ਤੇ ਤੁਹਾਨੂੰ ਪੈ ਵੀ ਰਹੇ ਆ। ਇਹ ਕਰਕੇ ਡੇਰੇਦਾਰਾਂ ਨੇ ਕਦੀ ਤੁਹਾਡਾ ਭਲਾ ਨਹੀਂ ਕਰਨਾ, ਭਲਾ ਕਰਨਾ ਹੈ ਤੁਹਾਡਾ ਨਿਹੰਗ ਸਿੰਘ ਫੌਜ ਨੇ। ਗੁਰੂ ਪਿਆਰਿਓ, ਆਪਣੇ ਅੰਦਰ ਬੈਠੇ ਉਸ ਅਣਖੀ ਸ਼ੂਰਬੀਰ ਯੋਧੇ ਸਿੱਖ ਨੂੰ ਜਗਾਓ। ਤੁਸੀਂ ਵਾਰਸ ਹੋ ਬਾਬਾ ਜੀਵਨ ਸਿੰਘ ਦੇ, ਤੁਸੀਂ ਵਾਰਸ ਹੋ ਗੁਰੂ ਰਵਿਦਾਸ ਦੇ, ਤੁਸੀਂ ਵਾਰਸ ਹੋ ਗੁਰੂ ਕਬੀਰ ਦੇ। ਤੁਸੀਂ ਵਾਰਸ ਡੇਰੇ ਦੇ ਸਾਧਾਂ ਦੇ ਨਾ ਬਣੋ। ਤੁਸੀਂ ਡੇਰੇ ਦੇ ਵਿਹਲੜ ਸਾਧਾਂ ਦੇ ਤਲਵੇ ਚੱਟਣੇ ਬੰਦ ਕਰ ਦਿਓ, ਅੱਜ ਤੁਹਾਡੇ ਗਲੋਂ ਗੁਲਾਮੀ ਲਹਿ ਜਾਏਗੀ। ਅੰਮ੍ਰਿਤਪਾਨ ਕਰੋ, ਗੁਰੂ ਦੀ ਸਿੱਖਿਆ ਦੇ ਪਹਿਰਾ ਦਿਓ, ਬਾਣੀ ਪੜ੍ਹੋ, ਸ਼ਸਤਰਧਾਰੀ ਹੋਵੋ, ਆਪਣੇ ਹੱਕ ਪਛਾਣੋ ਗੁਰੂ ਪਿਆਰਿਓ। ਜਿੰਨਾ ਚਿਰ ਤੁਸੀਂ ਨਿਮਾਣਿਆਂ ਵਾਂਗੂ, ਕਮਜ਼ੋਰਾਂ ਵਾਂਗੂ ਜ਼ੁਲਮ ਸਹੀ ਜਾਓਗੇ, ਲੋਕੀ ਤੁਹਾਡੇ ਤੇ ਜ਼ੁਲਮ ਕਰਦੇ ਰਹਿਣਗੇ। ਗੁਰੂ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਤੁਹਾਡੇ ਹੱਕ ਦੀ ਗੱਲ ਕਰਦਾ ਆ, ਉਹਦੇ ਹੱਕ 'ਚ ਖੜ ਜਾਓ ਬਸ, ਨਾ ਜਾਤ ਵੇਖੋ ਨਾ ਪਾਤ ਵੇਖੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।